ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫਤਰ ਹੁੰਦਾ ਹੈ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ ਚ ਤੇ ਇੱਕ ਦੇ ਵਿੱਚ ਰਹਿਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ ਚੋਂ ਅੱਜ ਦੇੜੇ ਇਹ ਦੁਪਹਿਰਾਂ ਵਾਲੇ ਇੱਕ ਤਾਂ ਬਾਦਲ ਕੈਂ ਇੱਕ ਆ ਕੈਪਟਨ ਕੀ ਦੋਨਾਂ ਚੋਂ ਦੋਨੇ ਘਰਾਂ ਚ ਕੋਈ ਨਹੀਂ ਰਿਹਾ ਇੱਕ ਘਰ ਚ ਰੂਸਾ ਹੁੰਦੀ ਸੀ ਇੱਕ ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ ਚ ਚੇਲੇ ਚੱਪਤੇ ਦੂਜੇ ਘਰ ਚ ਰਿਸ਼ਤੇਦਾਰ ਆਪ ਰੰਦਾ ਸੀ ਸੁਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ-ਸੋਫੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ ਚ ਵੜ ਕੇ ਦਿਖਾਓ ਹੁਣ ਉਹ ਨਗਰਾਂ ਚ ਜਾਣ ਨੂੰ ਕਰਦੇ ਤੜਫੀ ਜਾਂਦੇ ਸਾਨੂੰ ਬਣਾ ਦੋ ਸਾਨੂੰ ਬਣਾ ਦੋ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨੇਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪ੍ਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਨਹੀਂ ਅੰਦਰੋਂ ਕੁੰਡੇਲਾ ਵਾਲੇ ਘਰਾਂ ਦੇ ਪੌਣੇ 5 ਸਾਲ ਕਹਿੰਦੇ ਲੋਕ ਨਾ ਜਾਣ ਕਿ ਤੇ ਕੁੰਡੇ ਲਾ ਲੋ ਪੌਣੇ ਪੰਜ ਸਾਲ ਲੱਗਾ ਦੱਸਿਆ ਆਫਸਰ ਆਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ ਘਰੋਂ ਦੁਬਾਰ ਨਿਕਲਣਾ ਪੈਣਾ ਕਹਿੰਦੇ ਕੁੰਡੇ ਖੋਲ ਲੋ ਕੁੰਡੇ ਖੋਲੀਏ ਖੋਲੀਏ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਉਹ ਕਹਿੰਦੇ ਨਹੀਂ ਜੀ ਬਾਅਦ ਚ ਪਤਾ ਲੱਗਿਆ ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ ਗੁੰਡਾ ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ ਫਿਰ ਉਹਨੂੰ ਹੁਣ ਅੰਦਰ ਹੀ ਬੈਠੇ ਨੇ ਉੱਥੇ ਪਬਲਿਕ ਆ ਜੀ ਲੋਕਾਂ ਦੇ ਫਤਵੇਂ ਤੁਸੀਂ ਟਿਚ ਜਾਣਦੇ ਹੋ ਅਹੀਂ ਜਿੱਤ ਲਾਂਗੇ ਪੈਸੇ ਵੰਡ ਲਾਂਗੇ ਨਸ਼ੇ ਵੰਡ ਲਾਂਗੇ ਗਰੀਬਾਂ ਨੂੰ ਲਾਰੇ ਲਾ ਦੇਾਂਗੇ ਐਂ ਜਿੱਤ ਜਿਓਂਗੇ ਜਿੱਤ ਕੇ ਫਿਰ ਹੰਕਾਰਗੇ ਸੀ ਬਹੁਤ ਜ਼ਿਆਦਾ ਕੋਈ ਰੋ ਨੌਕਰੀ ਨਹੀਂ ਦਿੱਤੀ ਕੋਈ ਕਿਸ ਹਸਪਤਾਲ ਨਹੀਂ ਖੋਲਿਆ ਕੋਈ ਤਹਿਸੀਲ ਨਹੀਂ ਬਣਾਈ ਕੋਈ ਸੜਕ ਨਹੀਂ ਬਣਾਈ ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ ਉਹਨਾਂ ਨੇ ਆਪਦੇ ਨਾਕੇ ਲਾ ਲੇ ਟੋਲ ਟੈਕਸ ਲਾ ਲੇ ਲੋਕਾਂ ਦੇ ਪਰਿਵਾਰਾਂ ਬਰ ਬਰ ਤਾਂ ਸੋਚਿਆ ਨਹੀਂ ਆਪਦਾ ਟੱਬਰ ਹੀ ਸੋਚਿਆ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਖਤਮ ਉਦੋਂ ਬਾਅਦ ਕੋਈ ਹੈ ਹੀ ਨਹੀਂ ਹੋਰ ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਵੇਨਾਂ ਦਾ ਕੀ ਹੈ ਪੰਜ ਸਾਲ ਬਾਅਦ ਇੱਧਰ ਹੱਕ ਲਾਂਗੇ ਇਹਨਾਂ ਦਾ ਇੱਧਰ ਹੱਕ ਲਾਂਗੇ ਐ ਕਿਵੇਂ ਹੱਕ ਲਾਂਗੇ ਫਿਰ ਤੁਸੀਂ ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ ਯੁੱਧ ਦੇ ਵਿੱਚ ਅਵੇਅਰਨੈਸ ਲੋਕ ਜਾਣਗੇ ਭਾਈ ਤੁਹਾਨੂੰ ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ ਪਹਿਲੇ ਨੂੰ ਜਿਤਾਉਂਦੇ ਸੀ ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ ਹੋਰ ਹੋਰ ਆਈ ਨਹੀਂ ਸੀ ਹੁਣ ਰਾਹ ਖੁੱਲੇ ਨੇ ਹੁਣ ਰਾਹ ਖੁੱਲੇ ਨੇ ਤੁਹਾਡੇ ਆਪਣੇ ਰਾਹ ਖੁੱਲੇ ਨੇ ਤੁਸੀਂ ਆਪ ਆਗੇ ਵਿੱਚ ਆਓ ਰਾਜਨੀਤੀ ਚਾਓ ਆਕੇ ਅੱਪਾ ਮਾਵਾ ਭੈਣਾਂ ਆਈਆਂ ਬਹੁਤ ਵੱਡੀ ਗਿਣਤੀ 'ਚ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਇਨ੍ਹਾਂ ਤੋਂ ਬਿਨਾ ਜੇ ਘਰ ਨਹੀਂ ਚੱਲ ਸਕਦੇ ਤਾਂ ਇਨ੍ਹਾਂ ਤੋਂ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਚੁੱਲਿਆਂ ਦਾ ਸਾਰਾ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ ਕਿਹੜੀ ਚੀਜ਼ ਘਟ ਰਹੀ ਹੈ ਨਾਮਕ ਮਿਲਟ ਮਸਾਲਾ ਕਿੰਨਾ ਕੁ ਘਟ ਰਿਹਾ ਹੈ ਮਹਿੰਗਾਈ ਕਰਕੇ ਸਾਰਾ ਇਹਨਾਂ ਨੂੰ ਪਤਾ ਹੈ ਇਹਨਾਂ ਦੀ ਪਾਰਟਿਸਪੇਸ਼ਨ ਬਹੁਤ ਜ਼ਰੂਰੀ ਹੈ